ਜਿਹੜੇ ਹੋਰ ਬੱਚਿਆਂ ਨੂੰ ਇਸ ਦਲਦਲ 'ਚ ਧਕੇਲਣਾ ਚਾਹੁੰਦੇ ਨੇ, ਉਹਨਾਂ ਨੂੰ ਮੈਂ ਉਰੋਂ ਸਖਤ ਚੇਤਾਵਨੀ ਦੇਣੀ ਚਾਹੁੰਦਾ। ਦੂਰ ਨਹੀਂ ਜਦੋਂ ਅੱਖਾਂ 'ਚ ਘਸੁੰਨ ਦੇ ਦੇ ਕੇ ਤੁਸੀਂ ਰੋਵੋਗੇ ਔਰ ਪਛਤਾਓਗੇ ਕਿ ਕਾਸ਼ ਕਿਤੇ ਅਸੀਂ ਸਰਕਾਰ ਦੀ ਇਹ ਗੱਲ ਮੰਨ ਲਈ ਹੁੰਦੀ ਤਾਂ ਸਾਡਾ ਐਡਾ ਵੱਡਾ ਨੁਕਸਾਨ ਨਾ ਹੁੰਦਾ। ਔਰ ਇਹ ਵਾਰਨਿੰਗ ਨਹੀਂ, ਇਹ ਚੇਤਾਵਨੀ ਐਸੀ ਹੈ ਕਿ ਜਾਂ ਤਾਂ ਨਸ਼ੇ ਦਾ ਵਪਾਰ ਛੱਡ ਦਿਓ, ਨਹੀਂ ਪੰਜਾਬ ਛੱਡ ਦਿਓ, ਕਿਉਂਕਿ ਪੰਜਾਬ ਦੇ ਵਿੱਚੋਂ ਹੁਣ ਡਰੱਗ ਪੈਡਲਰਸ ਦੀ, ਨਸ਼ਾ ਵੇਚਣ ਵਾਲਿਆਂ ਦੀ ਹੁਣ ਖੈਰ ਨਹੀਂ, ਉਹਨਾਂ ਦੀ ਉਰੇ ਕੋਈ ਜਗ੍ਹਾ ਨਹੀਂ। ਸੋ ਇਸ ਕਰਕੇ ਉਹਨਾਂ ਨੂੰ ਸਖਤ ਚੇਤਾਵਨੀ ਹੈ ਕਿ ਪੰਜਾਬ ਛੱਡ ਦਿਓ। ਇੱਕ ਮਕਾਨ ਜਿਹੜਾ ਕਿ ਡਰੱਗ ਪੈਡਲਰ ਦਾ, ਜਿਹੜਾ ਬੱਚਿਆਂ ਦੀ ਖੂਨ ਦੀ, ਜਿਹੜਾ ਖੂਨ ਦੇ ਨਾਲ ਲਿਖਿਆ ਹੋਈਆਂ ਰਜਿਸਟਰੀਆਂ ਜਿਹੜੀਆਂ ਇਹਨਾਂ ਨੇ ਇਲੀਗਲ ਇਨਕਰੋਚਮੈਂਟਸ ਕਰਕੇ ਸ਼ਾਮਲਾਟ ਜ਼ਮੀਨਾਂ ਤੇ ਬਿਨਾਂ ਨਕਸ਼ੇ ਪਾਸ ਕਰਾਏ ਜਿਹੜੇ ਇਹ ਮਕਾਨ ਬਣਾਏ ਹੋਏ ਨੇ। ਮੈਨੂੰ ਦੱਸਦੇ ਹੋਏ ਬੜੀ ਇਸ ਗੱਲ ਦੀ ਤਸੱਲੀ ਹੋ ਰਹੀ ਹੈ ਕਿ ਇੱਕ ਸੌ ਪਚੱਤਰ ਦੀਆਂ ਇੱਕ ਸੌ ਪਚੱਤਰ ਗ੍ਰਾਮ ਪੰਚਾਇਤਾਂ ਜ਼ਿਲ੍ਹਾ ਬਰਨਾਲੇ ਦੀਆਂ, ਉਹਨਾਂ ਨੇ ਮਤਾ ਪਾਤਾ ਕਿ ਸਾਡਾ ਸਾਡੇ ਪਿੰਡ ਦੇ ਵਿੱਚ ਕੋਈ ਵੀ ਉਰੇ ਨਸ਼ਾ ਵੇਚਣ ਵਾਲਾ ਆ ਨਹੀਂ ਸਕਦਾ। ਜੇ ਸਾਡੇ ਪਿੰਡ 'ਚੋਂ ਕੋਈ ਨਸ਼ਾ ਕਰਦਾ ਪਾਇਆ ਜਾਂਦਾ ਤੇ ਪੁਲਿਸ ਉਹਨੂੰ ਅਰੈਸਟ ਕਰਦੀ ਹੈ ਜਾਂ ਉਹਨੂੰ ਉਹਦੇ ਤੇ ਬਣਦੀ ਕਾਰਵਾਈ ਹੁੰਦੀ ਹੈ, ਤਾਂ ਪਿੰਡ 'ਚੋਂ ਕੋਈ ਵੀ ਬੰਦਾ ਉਹਦੀ ਜ਼ਿੰਮੇਵਾਰੀ ਲੈ ਕੇ ਉਹਦੀ ਜ਼ਮਾਨਤ ਕਰਾਉਣ ਨਹੀਂ ਜਾਊਗਾ, ਉਹਨੂੰ ਛੁਡਾਉਣ ਨਹੀਂ ਜਾਊਗਾ। ਬੱਚੇ ਤਾਂ ਇਸ ਦਲਦਲ 'ਚ ਫਸ ਗਏ, ਫਸਾਤਾ ਬੱਚਿਆਂ ਨੂੰ, ਉਹ ਨਸ਼ੇ ਦੇ ਆਦੀ ਹੋ ਗਏ। ਉਹਨਾਂ ਨੂੰ ਅਸੀਂ ਬਚਾਵਾਂਗੇ, ਉਹਨਾਂ ਨੂੰ ਮੁੱਖ ਧਾਰਾ 'ਚ ਲੈ ਕੇ ਆਵਾਂਗੇ। ਪਰ ਜਿਨ੍ਹਾਂ ਨੇ ਇਹਨਾਂ ਬੱਚਿਆਂ ਨੂੰ ਖਰਾਬ ਕੀਤਾ, ਜਿਹੜੇ ਡਰੱਗ ਪੈਡਲਰਸ ਨੇ, ਜਿਹੜੇ ਨਸ਼ੇ ਦਾ ਧੰਦਾ ਕਰਦੇ ਨੇ, ਜਿਹੜੇ ਹੋਰ ਬੱਚਿਆਂ ਨੂੰ ਇਸ ਦਲਦਲ 'ਚ ਧਕੇਲਣਾ ਚਾਹੁੰਦੇ ਨੇ, ਉਹਨਾਂ ਨੂੰ ਮੈਂ ਉਰੋਂ ਸਖਤ ਚੇਤਾਵਨੀ ਦੇਣੀ ਚਾਹੁੰਦਾ। ਔਰ ਇਹ ਵਾਰਨਿੰਗ ਨਹੀਂ, ਇਹ ਚੇਤਾਵਨੀ ਐਸੀ ਹੈ ਕਿ ਜਾਂ ਤਾਂ ਨਸ਼ੇ ਦਾ ਵਪਾਰ ਛੱਡ ਦਿਓ, ਨਹੀਂ ਪੰਜਾਬ ਛੱਡ ਦਿਓ। ਨਹੀਂ ਉਹ ਦਿਨ ਦੂਰ ਨਹੀਂ ਜਦੋਂ ਅੱਖਾਂ 'ਚ ਘਸੁੰਨ ਦੇ ਦੇ ਕੇ ਤੁਸੀਂ ਰੋਵੋਗੇ ਔਰ ਪਛਤਾਓਗੇ ਕਿ ਕਾਸ਼ ਕਿਤੇ ਅਸੀਂ ਸਰਕਾਰ ਦੀ ਇਹ ਗੱਲ ਮੰਨ ਲਈ ਹੁੰਦੀ ਤਾਂ ਸਾਡਾ ਐਡਾ ਵੱਡਾ ਨੁਕਸਾਨ ਨਾ ਹੁੰਦਾ। ਕਿਉਂਕਿ ਪੰਜਾਬ ਦੇ ਵਿੱਚੋਂ ਹੁਣ ਡਰੱਗ ਪੈਡਲਰਸ ਦੀ, ਨਸ਼ਾ ਵੇਚਣ ਵਾਲਿਆਂ ਦੀ ਹੁਣ ਖੈਰ ਨਹੀਂ, ਉਹਨਾਂ ਦੀ ਉਰੇ ਕੋਈ ਜਗ੍ਹਾ ਨਹੀਂ। ਸੋ ਇਸ ਕਰਕੇ ਉਹਨਾਂ ਨੂੰ ਸਖਤ ਚੇਤਾਵਨੀ ਹੈ ਕਿ ਪੰਜਾਬ ਛੱਡ ਦਿਓ। ਇਸ ਦੇ ਨਾਲ ਨਾਲ ਪੁਲਿਸ ਨੇ ਜਿਹੜੇ ਟੋਟਲ ਅਰੈਸਟ ਕੀਤੇ ਨੇ ਬੰਦੇ, ਦੋ ਸੌ ਸਤੱਤਰ ਬੰਦੇ ਇਹਦੇ 'ਚ ਅਰੈਸਟ ਕੀਤੇ ਨੇ। ਜਿਹੜੀ ਉਰੋਂ ਰਿਕਵਰੀ ਪਾਈ ਗਈ ਹੈ ਪੋਪੀ ਹਸਕ ਦੀ ਅਠਾਰਾਂ ਕਿਲੋ ਤੇ ਜਿਹੜੀ ਟੈਬਲੇਟ ਹੈ ਦਵਾ ਗੋਲੀਆਂ ਨੇ ਪਚੱਤਰ ਸੌ ਦੇ ਕਰੀਬ ਗੋਲੀਆਂ ਜਾਣੀ ਕਿ ਉਰੋਂ ਬਰਾਮਦ ਕੀਤੀਆਂ। ਇੱਕ ਮਕਾਨ ਜਿਹੜਾ ਕਿ ਡਰੱਗ ਪੈਡਲਰ ਦਾ, ਜਿਹੜਾ ਬੱਚਿਆਂ ਦੀ ਖੂਨ ਦੀ, ਜਿਹੜਾ ਖੂਨ ਦੇ ਨਾਲ ਲਿਖਿਆ ਹੋਈਆਂ ਰਜਿਸਟਰੀਆਂ ਜਿਹੜੀਆਂ ਇਹਨਾਂ ਨੇ ਇਲੀਗਲ ਇਨਕਰੋਚਮੈਂਟਸ ਕਰਕੇ ਸ਼ਾਮਲਾਟ ਜ਼ਮੀਨਾਂ ਤੇ ਬਿਨਾਂ ਨਕਸ਼ੇ ਪਾਸ ਕਰਾਏ ਜਿਹੜੇ ਇਹ ਮਕਾਨ ਬਣਾਏ ਹੋਏ ਨੇ, ਅਸੀਂ ਉਹਨਾਂ ਨੂੰ ਪੂਰਾ ਹਾਈ ਕੋਰਟ ਦੇ ਦਿਸ਼ਾ ਨਿਰਦੇਸ਼ਾਂ ਨੂੰ ਪਾਲਣ ਕਰਦੇ ਹੋਏ ਉਹਨਾਂ ਨੂੰ ਨੋਟਿਸ ਸਰਵ ਕਰਕੇ ਅਸੀਂ ਫਿਰ ਉਹਨਾਂ ਦੀ ਡਿਮੋਲਿਸ਼ਿੰਗ ਕੰਨੀ ਨੂੰ ਜਾਂਦੇ ਹਾਂ, ਜਿਹਦੇ ਵਿੱਚ ਇੱਕ ਡਿਮੋਲਿਸ਼ਿੰਗ ਹੋਈ ਆ ਉਰੇ। ਟੋਟਲ ਜਿਹੜੀਆਂ ਸਾਡੀਆਂ ਅਸੀਂ ਹੁਣ ਗ੍ਰਾਮ ਪੰਚਾਇਤਾਂ ਨੇ, ਡਿਸਟ੍ਰਿਕਟ ਦੇ ਅੰਦਰ ਇੱਕ ਸੌ ਪਚੱਤਰ ਗ੍ਰਾਮ ਪੰਚਾਇਤਾਂ ਨੇ, ਅਸੀਂ ਗ੍ਰਾਮ ਪੰਚਾਇਤਾਂ ਵੱਲੋਂ ਮੈਨੂੰ ਦੱਸਦੇ ਹੋਏ ਬੜੀ ਇਸ ਗੱਲ ਦੀ ਤਸੱਲੀ ਹੋ ਰਹੀ ਹੈ ਕਿ ਇੱਕ ਸੌ ਪਚੱਤਰ ਦੀਆਂ ਇੱਕ ਸੌ ਪਚੱਤਰ ਗ੍ਰਾਮ ਪੰਚਾਇਤਾਂ ਜ਼ਿਲ੍ਹਾ ਬਰਨਾਲੇ ਦੀਆਂ, ਉਹਨਾਂ ਨੇ ਮਤਾ ਪਾਤਾ ਕਿ ਸਾਡਾ ਸਾਡੇ ਪਿੰਡ ਦੇ ਵਿੱਚ ਕੋਈ ਵੀ ਉਰੇ ਨਸ਼ਾ ਵੇਚਣ ਵਾਲਾ ਆ ਨਹੀਂ ਸਕਦਾ। ਜੇ ਸਾਡੇ ਪਿੰਡ 'ਚੋਂ ਕੋਈ ਨਸ਼ਾ ਕਰਦਾ ਪਾਇਆ ਜਾਂਦਾ ਤੇ ਪੁਲਿਸ ਉਹਨੂੰ ਅਰੈਸਟ ਕਰਦੀ ਹੈ ਜਾਂ ਉਹਨੂੰ ਉਹਦੇ ਤੇ ਬਣਦੀ ਕਾਰਵਾਈ ਹੁੰਦੀ ਹੈ, ਤਾਂ ਪਿੰਡ 'ਚੋਂ ਕੋਈ ਵੀ ਬੰਦਾ ਉਹਦੀ ਜ਼ਿੰਮੇਵਾਰੀ ਲੈ ਕੇ ਉਹਦੀ ਜ਼ਮਾਨਤ ਕਰਾਉਣ ਨਹੀਂ ਜਾਊਗਾ, ਉਹਨੂੰ ਛਡਾਉਣ ਨਹੀਂ ਜਾਊਗਾ। ਸੋ ਮੈਂ ਉਹਨਾਂ ਇੱਕ ਸੌ ਪਚੱਤਰ ਪਿੰਡ ਜਿਨ੍ਹਾਂ ਨੇ ਇਹ ਐਡੀ ਵੱਡੀ ਅਗਵਾਈ ਕੀਤੀ ਹੈ, ਅੱਗੇ ਹੋ ਕੇ ਕੰਮ ਕੀਤਾ, ਮੈਂ ਉਹਨਾਂ ਦਾ ਵੀ ਉਰੇ ਸਰਪੰਚਾਂ ਦਾ, ਪੰਚਾਂ ਦਾ, ਸਾਰਿਆਂ ਦਾ ਧੰਨਵਾਦ ਕਰਦਾ। ਇਸ ਦੇ ਨਾਲ ਨਾਲ ਉਰੇ ਸਾਡੇ ਪ੍ਰੋਗਰਾਮ ਜਿਹੜੇ ਬੱਚਿਆਂ ਨੂੰ ਸਮਝਾਉਣ ਦੇ ਲਈ ਬਹੁਤ ਚੰਗੇ ਕੰਮ ਕੀਤੇ ਜਾ ਰਹੇ ਨੇ, ਜਿਹਦੇ 'ਚ ਸਰਹੰਦ ਦੀ ਦੀਵਾਰ ਇੱਕ ਲਾਈਟ ਸ਼ੋਅ ਆਰਗੇਨਾਈਜ਼ ਕੀਤਾ ਗਿਆ, ਜਿਹੜਾ ਚਾਰ ਹਜ਼ਾਰ ਬੱਚਿਆਂ ਨੇ ਇਹਦੇ ਵਿੱਚ, ਚਾਰ ਹਜ਼ਾਰ ਬੰਦਿਆਂ ਨੇ ਟੋਟਲ ਇਹਦੇ ਵਿੱਚ ਪਾਰਟਿਸਪੇਟ ਕੀਤਾ ਬੜੇ ਮਾਸ ਲੈਵਲ ਦੇ ਉੱਤੇ। ਸਕਿੱਲ ਡਿਵੈਲਪਮੈਂਟ ਦੇ ਪ੍ਰੋਗਰਾਮ ਹੋ ਰਹੇ ਨੇ, ਕਿਉਂਕਿ ਜਿਹੜੇ ਬੱਚੇ ਨੇ, ਜਿਹੜੇ ਬੱਚੇ ਨਸ਼ਾ ਛੱਡਣਗੇ, ਮੁੱਖ ਧਾਰਾ 'ਚ ਆਉਣਗੇ, ਉਹਨਾਂ ਬੱਚਿਆਂ ਨੂੰ ਲਿਆ ਕੇ ਫਿਰ ਕਿਤੇ ਨਾ ਕਿਤੇ ਤਾਂ ਸੈੱਟ ਕਰਨਾ ਹੈ। ਸੋ ਉਹਨਾਂ ਨੂੰ ਸਕਿੱਲ ਡਿਵੈਲਪਮੈਂਟ ਦੇ ਕੋਰਸਿਸ ਕਰਵਾ ਕੇ, ਉਹਨਾਂ ਨੂੰ ਸਕਿੱਲ ਡਿਵੈਲਪਮੈਂਟ ਦੇ ਕੋਰਸਿਸ ਕਰਵਾ ਕੇ ਉਹਨਾਂ ਨੂੰ ਇੰਡਸਟਰੀ ਦੇ ਵਿੱਚ ਜੌਬ ਦਿਵਾਉਣੀ, ਇੰਡਸਟਰੀ ਦੇ ਵਿੱਚ ਉਹਨਾਂ ਨੂੰ ਸੈਟਅਪ ਕਰਨਾ, ਉਹਨਾਂ ਨੂੰ ਨੌਕਰੀ ਤੇ ਲਵਾਉਣਾ, ਇਹਦੇ ਲਈ ਵੀ ਸਾਡਾ ਪ੍ਰੋਪਰ ਪ੍ਰੋਗਰਾਮ ਚੱਲ ਰਿਹਾ। ਇਹ ਤੋਂ ਇਲਾਵਾ ਮੈਡੀਟੇਸ਼ਨ ਦੇ ਕੈਂਪ ਲਗਾਏ ਜਾ ਰਹੇ ਨੇ ਜੇਲ੍ਹਾਂ ਦੇ ਵਿੱਚ, ਡਿਸਟ੍ਰਿਕਟ ਜੇਲ੍ਹ ਦੇ ਵਿੱਚ ਯੋਗਾ ਕਲਾਸਿਸ ਡੇਲੀ ਲਗਵਾਈਆਂ ਜਾ ਰਹੀਆਂ, ਤਾਂ ਜੋ ਜਿਹੜੇ ਜੇਲ੍ਹਾਂ 'ਚ ਵੀ ਬੈਠੇ ਕਿਸੇ ਕਾਰਨਵਸ਼ ਉਹ ਇਸ ਉਹਦੇ ਵਿੱਚ ਅੱਗ ਦੇ ਵਿੱਚ ਝੁਲਸੇ ਗਏ, ਉਹ ਮੁੱਖ ਧਾਰਾ 'ਚ ਆ ਸਕਣ, ਉਹ ਵੀ ਕਦੇ ਜ਼ਿੰਦਗੀ ਦੇ ਵਿੱਚ ਆਪਣੀ ਆਮ ਜ਼ਿੰਦਗੀ ਜੀ ਸਕਣ। ਤੇ ਇਸ ਤੋਂ ਇਲਾਵਾ ਤਕਰੀਬਨ ਤਕਰੀਬਨ ਪਚਵੰਜਾ ਹਜ਼ਾਰ ਬੱਚਿਆਂ ਦੇ ਨਾਲ ਸਕੂਲਾਂ ਦੇ ਵਿੱਚ ਅਵੇਅਰਨੈਸ ਕੈਂਪ ਲਵਾ ਕੇ, ਸਕੂਲਾਂ ਤੇ ਕਾਲਜਾਂ 'ਚ ਅਵੇਅਰਨੈਸ ਕੈਂਪ ਲਵਾ ਕੇ ਪਚਵੰਜਾ ਹਜ਼ਾਰ ਬੱਚਿਆਂ ਨੂੰ ਅਸੀਂ ਹੁਣ ਤੱਕ ਇਹ ਨਸ਼ੇ ਦੇ ਵਿਰੁੱਧ ਵੀ ਨਸ਼ਾ ਕਿੰਨਾ ਖਤਰਨਾਕ ਹੈ, ਇਹਦੇ ਤੇ ਅਸੀਂ ਹੁਣ ਤੱਕ ਜਾਗਰੂਕ ਕਰ ਚੁੱਕੇ ਹਾਂ। ਤੇ ਲਾਸਟ ਦੇ ਵਿੱਚ ਅਸੀਂ ਡੇਲੀ ਬੇਸਿਸ ਦੇ ਉੱਤੇ, ਮੰਥਲੀ ਬੇਸਿਸ ਦੇ ਉੱਤੇ, ਵੀਕਲੀ ਬੇਸਿਸ ਦੇ ਉੱਤੇ ਅਸੀਂ ਸਪੋਰਟਸ ਡਿਪਾਰਟਮੈਂਟ ਦੇ ਵੱਲੋਂ ਸਪੋਰਟਸ ਦੇ ਟੂਰਨਾਮੈਂਟ ਕਰਾ ਰਹੇ ਹਾਂ, ਕਿਉਂਕਿ ਬਦਲਦਾ ਪੰਜਾਬ, ਖੇਡਦਾ ਪੰਜਾਬ ਬਣਾਉਣਾ ਹੈ। ਅਸੀਂ ਇਹ ਇਹ ਜਿਹੜਾ ਪੰਜਾਬ ਹੈ, ਅਸੀਂ ਦਿਲੋਂ ਚਾਹੁੰਦੇ ਹਾਂ ਕਿ ਸ਼ਾਮ ਨੂੰ ਇਹ ਖੇਡਾਂ ਦੇ ਮੈਦਾਨ ਦੇ ਵਿੱਚ ਪੰਜਾਬ ਆ ਕੇ ਖੇਡੇ, ਕਿਤੇ ਫੁੱਟਬਾਲ ਖੇਲੇ, ਕਿਤੇ ਕਬੱਡੀ ਖੇਲੇ, ਕਿਤੇ ਵਾਲੀਬਾਲ ਖੇਲੇ, ਕਿਤੇ ਕ੍ਰਿਕਟ ਖੇਲੇ। ਅਸੀਂ ਦਿਲੋਂ ਚਾਹੁੰਦੇ ਹਾਂ ਕਿ ਸਾਡਾ ਜਿਹੜਾ ਪੰਜਾਬ ਦਾ ਯੂਥ ਹੈ, ਜਿਹੜਾ ਸਾਡੇ ਪੰਜਾਬ ਦਾ ਯੁਵਾ ਵਰਗ ਹੈ, ਅਸੀਂ ਦਿਲੋਂ ਚਾਹੁੰਦੇ ਹਾਂ ਕਿ ਉਹ ਸਾਰੇ ਦੇ ਸਣੇ ਸਾਰੇ ਜਣੇ ਜਦੋਂ ਆਪਣੇ ਕੰਮਾਂ ਕਾਰਾਂ ਤੋਂ ਸ਼ਾਮ ਨੂੰ ਘਰੇ ਆਉਣ ਤਾਂ ਆ ਕੇ ਉਹ ਕਿਸੇ ਹੋਰ ਐਕਟੀਵਿਟੀ 'ਚ ਸ਼ਾਮਲ ਹੋਣ ਦੀ ਬਜਾਏ ਉਹ ਆ ਕੇ ਆਪਣੇ ਪਿੰਡਾਂ ਦੇ ਜਿਹੜੇ ਪਲੇਗਰਾਊਂਡ ਆ ਉਹਨਾਂ 'ਚ ਖੇਲਣ। ਤਾਂ ਉਹਨਾਂ ਲਈ ਅਸੀਂ ਇੰਸ਼ੋਰ ਕਰ ਰਹੇ ਹਾਂ ਕਿ ਸਾਰੇ ਕਿਤੇ ਅਸੀਂ ਜਿਹੜੇ ਪਲੇਗਰਾਊਂਡ ਹੈ ਉਹ ਵੀ ਅਸੀਂ ਬੰਦੋਬਸਤ ਕਰਕੇ ਉਹਨਾਂ ਨੂੰ ਦਰੁਸਤ ਕਰ ਰਹੇ ਹਾਂ।